ਜਦੋਂ ਤੋਂ ਇੰਡਸ ਵਾਟਰ ਟ੍ਰੀਟੀ ਨੂੰ ਸਸਪੈਂਡ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀਆਂ ਵੈਸਟਰਨ ਰਿਵਰਸ ਅਖਾਈਆਂ ਜਾਂਦੀਆਂ ਸੀ, ਉਹਨਾਂ ਦੇ ਪਾਣੀ ਨੂੰ ਕਿਸ ਤਰ੍ਹਾਂ ਭਾਰਤ ਵਰਤੇਗਾ, ਇਹਦੇ ਉੱਤੇ ਫੈਸਲੇ ਕੀਤੇ ਜਾ ਰਹੇ ਸੀ। ਇਹਦੇ ਉੱਤੇ ਲਗਾਤਾਰ ਬ੍ਰੇਨਸਟਾਰਮਿੰਗ ਕੀਤੀ ਜਾ ਰਹੀ ਸੀ, ਲਗਾਤਾਰ ਵਿਚਾਰ ਹੋ ਰਹੇ ਸੀ, ਚਰਚਾਵਾਂ ਹੋ ਰਹੀਆਂ ਸੀਗੀਆਂ ਔਰ ਆਖਰਕਾਰ ਇਹ ਫੈਸਲਾ ਲਿਆ ਗਿਆ ਕਿ ਇੱਕ 113 ਕਿਲੋਮੀਟਰ ਦੀ ਕਨਾਲ ਜਿਹੜੀ ਹੈ ਉਹ jammu kashmir ਦੇ ਵਿੱਚੋਂ ਕੱਢੀ ਜਾਵੇਗੀ, ਜਿਸ ਦੇ ਜ਼ਰੀਏ ਪੰਜਾਬ, ਹਰਿਆਣਾ ਅਤੇ ਰਾਜਸਥਾਨ ਨੂੰ ਇਹਨਾਂ ਤਿੰਨ ਰਿਵਰਸ ਦੇ ਵਿੱਚੋਂ, ਇਹਨਾਂ ਤਿੰਨ ਨਹਿਰਾਂ ਦੇ ਵਿੱਚੋਂ ਪਾਣੀ ਜਿਹੜਾ ਉਹ ਡਾਇਵਰਟ ਕਰਕੇ ਦਿੱਤਾ ਜਾਵੇਗਾ। ਯਾਨੀ ਕਿ ਭਾਰਤ ਦੇਸ਼ ਦਾ ਜਿਹੜਾ ਪਾਣੀ ਹੈ ਉਹ ਭਾਰਤ ਦੇਸ਼ ਦੇ ਵਿੱਚ ਹੀ ਵਰਤ ਲਿਆ ਜਾਵੇਗਾ। ਪਰ ਇਸ ਉੱਤੇ ਹੁਣ jammu kashmir ਦੇ CM ਨੂੰ ਇਤਰਾਜ਼ ਹੈ। ਉਮਰ ਅਬਦੁੱਲਾ ਦੇ ਵੱਲੋਂ ਵੱਡੀ ਟਿੱਪਣੀ ਕਰ ਦਿੱਤੀ ਗਈ ਹੈ ਔਰ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਹੈ ਉਮਰ ਅਬਦੁੱਲਾ ਵੱਲੋਂ ਕਿ jammu kashmir ਪੰਜਾਬ ਨੂੰ ਪਾਣੀ ਨਹੀਂ ਦੇਵੇਗਾ। ਹੈਰਾਨੀ ਦੀ ਗੱਲ ਹੈ, ਇਸ ਉੱਤੇ ਵੈਸੇ ਹੁਣ ਪ੍ਰਤੀਕਰਮ ਜਿਹੜਾ ਆ ਉਹ ਪੰਜਾਬ ਦੇ Governor ਦੇ ਵੱਲੋਂ ਵੀ ਦਿੱਤਾ ਗਿਆ। ਇਸ ਉੱਤੇ ਗੁਲਾਬ ਚੰਦ ਕਟਾਰੀਆ ਕੀ ਬੋਲੇ ਨੇ, Governor ਪੰਜਾਬ ਕੀ ਬੋਲੇ ਨੇ, ਉਹ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਉਮਰ ਅਬਦੁੱਲਾ ਦਾ ਤਰਕ ਤੁਹਾਨੂੰ ਦੱਸ ਦਿੰਨੇ ਆ ਕਿ ਉਮਰ ਅਬਦੁੱਲਾ ਕਿਸ ਆਧਾਰ ਦੇ ਉੱਤੇ ਮਨਾ ਕਰ ਰਹੇ ਨੇ। ਦਰਅਸਲ ਉਮਰ ਅਬਦੁੱਲਾ ਨੇ ਆਪਣੇ ਬਿਆਨ ਦੇ ਵਿੱਚ ਸਾਫ਼ ਜ਼ਾਹਿਰ ਕੀਤਾ ਕਿ ਸਾਨੂੰ ਬਹੁਤ ਮੁਸ਼ੱਕਤ ਦੇ ਨਾਲ ਇੱਕ ਆਰਜ਼ੀ ਜੰਗ ਲੜਨ ਤੋਂ ਮਗਰੋਂ ਕੁਝ ਪਾਣੀ ਨਸੀਬ ਹੋਣਾ ਸ਼ੁਰੂ ਹੋਇਆ ਸੀ। ਇੱਥੇ ਜ਼ਿਕਰ ਕੀਤਾ ਗਿਆ ਸ਼ਾਹਪੁਰ ਕੰਡੀ ਬੈਰੀਅਰ ਦਾ ਜਿਹੜਾ ਡਿਸਪਿਊਟ ਸੀਗਾ ਔਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਹੁਣ ਅਸੀਂ ਇੱਕ ਬੂੰਦ ਵੀ ਪਾਣੀ ਡਾਇਵਰਟ ਨਹੀਂ ਕਰਾਂਗੇ, ਪੰਜਾਬ ਨੂੰ ਇੱਕ ਬੂੰਦ ਵੀ ਪਾਣੀ jammu kashmir ਨਹੀਂ ਦੇਵੇਗਾ। ਇਹ ਸਾਫ਼ ਤੌਰ ਦੇ ਉੱਤੇ ਉਮਰ ਅਬਦੁੱਲਾ ਦੇ ਬਿਆਨ ਨੇ। ਪਰ ਇਸ ਤੋਂ ਬਾਅਦ ਪੰਜਾਬ ਦਾ ਪ੍ਰਤੀਕਰਮ ਵੀ ਸਾਹਮਣੇ ਆਇਆ। ਪਰ ਉਸ ਤੋਂ ਠੀਕ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਇਹ ਸ਼ਾਹਪੁਰ ਕੰਡੀ ਡਿਸਪਿਊਟ ਇੱਥੇ ਜ਼ਿਕਰ ਕੀਤਾ ਗਿਆ, ਉਹ ਡਿਸਪਿਊਟ ਕੀ ਹੈਗਾ, ਉਸ ਡਿਸਪਿਊਟ ਦੇ ਕਾਰਨ jammu kashmir ਨੂੰ ਕਿਸ ਤਰ੍ਹਾਂ ਪਾਣੀ ਮਿਲਣਾ ਸ਼ੁਰੂ ਹੋਇਆ, ਕਿਸ ਤਰ੍ਹਾਂ ਇਹਦੀ ਮੀਡੀਏਸ਼ਨ ਹੋਈ, ਇਹ ਵਿਵਾਦ ਕੀ ਸੀ, jammu kashmir ਦੇ ਕੋਲ ਪਾਣੀ ਕਿਉਂ ਨਹੀਂ ਸੀ, ਜਿਸ ਦਾ ਜ਼ਿਕਰ ਉਮਰ ਅਬਦੁੱਲਾ ਨੇ ਕੀਤਾ। ਦਰਅਸਲ ਸ਼ਾਹਪੁਰ ਕੰਡੀ ਡਿਸਪਿਊਟ ਜਿਹੜਾ ਹੈ ਇੱਕ ਲੰਮੇ ਸਮੇਂ ਤੋਂ ਚੱਲਿਆ ਡਿਸਐਗਰੀਮੈਂਟ ਕਿਹਾ ਜਾ ਸਕਦਾ ਹੈ। ਇੰਡੀਆ ਦੀਆਂ ਦੋ ਸਟੇਟਸ, ਭਾਰਤ ਦੀਆਂ ਦੋ ਸਟੇਟਸ, ਭਾਰਤ ਦੇ ਦੋ ਸੂਬੇ ਪੰਜਾਬ ਅਤੇ jammu kashmir ਦੇ ਵਿੱਚ, ਜਿਹੜਾ ਕਿ ਹੁਣ jammu kashmir ਤੇ ਲੱਦਾਖ ਦੋ ਯੂਨੀਅਨ ਟੈਰੀਟਰੀਜ਼ ਬਣ ਚੁੱਕਿਆ ਹੈ। ਇਹਨਾਂ ਦੋਵਾਂ ਸਟੇਟਸ ਦੇ ਵਿੱਚ ਡਿਸਪਿਊਟ ਹੋ ਗਿਆ ਸੀ, ਡਿਸਐਗਰੀਮੈਂਟ ਹੋ ਗਿਆ ਸੀਗਾ ਇੱਕ ਵਾਟਰ ਸ਼ੇਅਰਿੰਗ ਐਗਰੀਮੈਂਟ ਦੇ ਤਹਿਤ ਪ੍ਰੋਜੈਕਟ ਦੀ ਕੰਸਟਰਕਸ਼ਨ ਨੂੰ ਲੈ ਕੇ। ਰਾਵੀ ਦਰਿਆ ਦੇ ਉੱਤੇ ਇਹ ਕੰਸਟਰਕਸ਼ਨ ਜਿਹੜੀ ਹੈ ਉਹ ਹੋਣੀ ਸੀਗੀ। ਸ਼ਾਹਪੁਰ ਕੰਡੀ ਡੈਮ ਇਸ ਨੂੰ ਕਿਹਾ ਜਾ ਰਿਹਾ ਸੀ ਔਰ ਇਸ ਡੈਮ ਦੀ ਪ੍ਰੋਡਕਸ਼ਨ ਉੱਤੇ, ਕੰਸਟਰਕਸ਼ਨ ਦੇ ਉੱਤੇ ਵਿਵਾਦ ਹੋ ਗਿਆ ਸੀ, ਜਿਹੜਾ ਡਿਸਐਗਰੀਮੈਂਟ ਅਲਟੀਮੇਟਲੀ ਇੱਥੇ ਜ਼ਿਕਰ ਕੀਤਾ ਗਿਆ। ਸ਼ਾਹਪੁਰ ਕੰਡੀ ਡੈਮ ਜਿਹੜਾ ਉਹ ਗੁਰਦਾਸਪੁਰ ਦੇ ਵਿੱਚ ਸਿਚੁਏਟਡ ਹੈਗਾ, ਉੱਥੇ ਇਹ ਮੌਜੂਦ ਹੈ, ਜੋ ਕਿ jammu kashmir ਬਾਰਡਰ ਦੇ ਨਾਲ ਲੱਗਦਾ ਹੈ। ਇਹ ਇੱਕ ਇੰਟਰਸਟੇਟ ਰਿਵਰ ਪ੍ਰੋਜੈਕਟ ਹੈਗਾ ਰਾਵੀ ਦਰਿਆ ਦੇ ਉੱਤੇ। ਉਹ ਦਰਿਆ ਜਿਹੜਾ ਹਿਮਾਚਲ ਦੇ ਵਿੱਚੋਂ ਓਰੀਜੀਨੇਟ ਹੁੰਦਾ ਤੇ ਅੱਗੇ ਪਾਕਿਸਤਾਨ ਜਾਂਦਾ ਹੁੰਦਾ ਸੀ, ਪਰ ਹੁਣ ਜਿਹੜਾ ਇੰਡਸ ਵਾਟਰ ਟ੍ਰੀਟੀ ਸਸਪੈਂਡ ਹੋਇਆ, ਉਸ ਦੇ ਤਹਿਤ ਜਿਹੜਾ ਪਾਣੀ ਉਹ ਅੱਗੇ ਨਹੀਂ ਜਾਵੇਗਾ। ਇਸ ਵਾਸਤੇ ਹੁਣ ਇਸ ਦੇ ਵਸੀਲੇ ਲੱਭਦੇ ਹੋਏ 113 ਕਿਲੋਮੀਟਰ ਲੰਮਾ ਕੈਨਾਲ ਬਣਾਇਆ ਜਾਣਾ ਸੀ, ਜਿਸ ਦੇ ਉੱਤੇ ਹੁਣ ਇਤਰਾਜ਼ ਕੀਤਾ ਜਾ ਰਿਹਾ। ਉਮਰ ਅਬਦੁੱਲਾ ਨੇ ਇਸੇ ਡਿਸਐਗਰੀਮੈਂਟ ਦਾ ਹਵਾਲਾ ਦਿੰਦਿਆਂ ਹੋਇਆਂ ਇਹ ਕਿਹਾ ਹੈ ਕਿ ਜਦੋਂ ਇਸ ਨੂੰ ਰਿਜ਼ੋਲਵ ਕੀਤਾ ਗਿਆ, ਕਿਉਂਕਿ ਇਵੈਂਚੁਅਲੀ ਇਹ ਰਿਜ਼ੋਲਵ ਕਰ ਦਿੱਤਾ ਗਿਆ ਸੀ, ਮੀਡੀਏਸ਼ਨ ਕੀਤੀ ਗਈ ਸੀ ਸੈਂਟਰ ਗਵਰਨਮੈਂਟ ਦੇ ਵੱਲੋਂ ਔਰ ਦੋਵੇਂ ਸੂਬਿਆਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਫੈਸਲਾ ਸੁਣਾ ਦਿੱਤਾ ਗਿਆ ਸੀਗਾ, ਤੇ ਉਸ ਤੋਂ ਬਾਅਦ jammu kashmir ਦੇ ਬਕੌਲ ਉਹਨਾਂ ਨੂੰ ਜਿਹੜਾ ਪਾਣੀ ਆ ਉਹ ਅਲਾਟ ਪ੍ਰੋਪਰਲੀ ਹੋਣਾ ਸ਼ੁਰੂ ਹੋ ਗਿਆ ਸੀ। ਪਰ ਇਹ ਇੱਕ ਵੱਖਰਾ ਟੌਪਿਕ ਡਿਸਕਸ਼ਨ ਨੂੰ ਲੈ ਕੇ ਉਮਰ ਅਬਦੁੱਲਾ ਦੇ ਇਸ ਬਿਆਨ ਤੋਂ ਬਾਅਦ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਅਸੀਂ ਇਹਨਾਂ ਤਿੰਨ ਹੁਣ ਤੱਕ ਵੈਸਟਰਨ ਰਿਵਰਸ ਕਹੀਆਂ ਜਾਣ ਵਾਲੀਆਂ ਇਹਨਾਂ ਰਿਵਰਸ ਦੇ ਵਿੱਚੋਂ ਇੱਕ ਬੂੰਦ ਪਾਣੀ ਨਹੀਂ ਦਵਾਂਗੇ, ਇਸ ਦੇ ਉੱਤੇ ਪੰਜਾਬ ਦੇ Governor ਦਾ ਪ੍ਰਤੀਕਰਮ ਆਇਆ। ਹਾਲਾਂਕਿ ਪੰਜਾਬ ਦੇ ਵੱਖ-ਵੱਖ ਲੀਡਰ ਜਿਹੜੇ ਨੇ ਇਸ ਉੱਤੇ ਬਿਆਨ ਦੇ ਰਹੇ ਨੇ। ਹਾਲ ਹੀ ਦੇ ਵਿੱਚ ਰਵਨੀਤ ਬਿੱਟੂ ਨੇ ਵੀ ਆਪਣੇ ਅੰਦਾਜ਼ ਦੇ ਵਿੱਚ ਬਿਆਨ ਦਿੱਤਾ ਹੈ ਔਰ ਦੂਸਰੇ ਪਾਸੇ ਹੁਣ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਵੀ, ਪੰਜਾਬ ਦੇ Governor ਵੱਲੋਂ ਵੀ ਇਸ ਉੱਤੇ ਟਿੱਪਣੀ ਕੀਤੀ ਗਈ ਹੈ। ਕੀ ਕੁਝ ਬੋਲੇ ਨੇ, ਆਓ ਤੁਹਾਨੂੰ ਉਹ ਵੀ ਪੜ੍ਹ ਕੇ ਦੱਸਦੇ ਹਾਂ। ਨਿਊਜ਼ ਰਿਪੋਰਟਸ ਦੇ ਮੁਤਾਬਕ ਗੁਲਾਬ ਚੰਦ ਕਟਾਰੀਆ ਵੱਲੋਂ ਇਹ ਕਿਹਾ ਗਿਆ ਕਿ ਉਹ ਇਸ ਤਰ੍ਹਾਂ ਨਹੀਂ ਸੋਚਦੇ ਕਿ ਪਾਣੀ ਦੀ ਸਪਲਾਈ ਕਿਸੇ ਦੇ ਕਹਿਣ ਦੇ ਉੱਤੇ ਅਜਾਈਂ ਰੋਕੀ ਜਾ ਸਕਦੀ ਹੈ। ਹਾਂ, ਜੇ ਇਹ ਡਿਸਪਿਊਟ ਦੋ ਮੁਲਕਾਂ ਦੇ ਵਿਚਾਲੇ ਹੁੰਦਾ ਤੇ ਇਹ ਐਕਸੈਪਟੇਬਲ ਸੀ। ਉਹ ਕਹਿੰਦੇ ਨੇ ਕਿ ਉਸ ਵੇਲੇ ਇਹ ਸਮਝ ਸਕਦੇ ਸੀ, ਬਟ ਇੱਕੋ ਕੰਟਰੀ ਦੇ ਵਿੱਚ ਇਸ ਤਰ੍ਹਾਂ ਦਾ ਡਿਸਪਿਊਟ ਪੋਸੀਬਲ ਨਹੀਂ ਹੈ। ਨਿਊਜ਼ ਰਿਪੋਰਟਸ ਦੇ ਮੁਤਾਬਕ ਉਹਨਾਂ ਨੇ ਇਹ ਵੀ ਕਿਹਾ ਕਿ ਇੱਕੋ ਮੁਲਕ ਵਿੱਚ ਪਾਣੀਆਂ ਉੱਤੇ ਦੋ ਸੂਬਿਆਂ ਨੂੰ ਵੱਖ-ਵੱਖ ਕਿਸਮ ਦਾ ਅਹੁਦਾ ਦੇਣਾ ਜਾਂ ਅਧਿਕਾਰ ਦੇਣਾ, ਇਹ ਵੀ ਜਾਇਜ਼ ਗੱਲ ਨਹੀਂ ਹੋਵੇਗੀ ਔਰ ਇਹ ਸਾਫ਼ ਕਿਹਾ ਕਿ ਇਹ ਸਾਡਾ ਕਲਚਰ ਨਹੀਂ ਹੈ। ਸਾਫ਼ ਤੌਰ ਦੇ ਉੱਤੇ ਇੱਕ ਜਵਾਬ ਦੇ ਦਿੱਤਾ ਗਿਆ। ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਦੁਬਾਰਾ ਸੈਂਟਰ ਗਵਰਨਮੈਂਟ ਮੀਡੀਏਸ਼ਨ ਕਰੇਗੀ ਜਾਂ ਫਿਰ ਇਸ ਕਨਾਲ ਨੂੰ ਰੋਕ ਦਿੱਤਾ ਜਾਵੇਗਾ। ਇੱਕ ਪਾਸੇ ਤਾਂ ਇਹ ਮਾਮਲਾ ਹੈਗਾ ਜਿੱਥੇ ਗੁਲਾਬ ਚੰਦ ਕਟਾਰੀਆ ਦਾ ਇਹ ਬਿਆਨ ਆਉਂਦਾ, ਇਹ ਟਿੱਪਣੀ ਆਉਂਦੀ ਹੈ, ਪਰ ਇਸ ਨੂੰ ਪੰਜਾਬ ਤੇ ਹਰਿਆਣੇ ਦੇ ਸੰਦਰਭ ਦੇ ਵਿੱਚ ਵੀ ਵੇਖਿਆ ਜਾਣਾ ਚਾਹੀਦਾ ਹੈ, ਕਿਉਂਕਿ ਪੰਜਾਬ ਅਤੇ ਹਰਿਆਣੇ ਵਿਚਾਲੇ ਜਿਹੜਾ ਡਿਸਪਿਊਟ ਸੀ ਪਾਣੀ ਦਾ, SYL ਦਾ, ਉਹ ਗੁਲਾਬ ਚੰਦ ਕਟਾਰੀਆ ਦੇ ਬਿਆਨ ਤੋਂ ਬਾਅਦ ਇੱਕ ਵੱਖਰਾ ਰੂਪ ਅਖਤਿਆਰ ਕਰ ਸਕਦਾ ਹੈ, ਕਿਉਂਕਿ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਇੱਕੋ ਮੁਲਕ ਦੇ ਵਿੱਚ ਦੋ ਸੂਬੇ ਜਿਹੜੇ ਨੇ ਉਹ ਵਾਟਰ ਸ਼ੇਅਰਿੰਗ ਨੂੰ ਲੈ ਕੇ ਇਸ ਤਰ੍ਹਾਂ ਨਹੀਂ ਲੜ ਸਕਦੇ, ਨਾ ਹੀ ਲੜਨਾ ਚਾਹੀਦਾ, ਨਾ ਹੀ ਸਾਡਾ ਕਲਚਰ ਹੈ। ਜਿਸ ਤੋਂ ਇਹ ਸਾਫ਼ ਕਲੀਅਰ ਹੁੰਦਾ ਹੈ ਕਿ ਪੰਜਾਬ ਦੇ Governor ਵੀ ਇਸ ਹੱਕ ਦੇ ਵਿੱਚ ਨੇ ਕਿ ਦੋ ਸੂਬਿਆਂ ਦੇ ਵਿਚਾਲੇ ਪਾਣੀ ਸ਼ੇਅਰ ਨੂੰ ਲੈ ਕੇ ਵਿਵਾਦ ਨਹੀਂ ਹੋਣਾ ਚਾਹੀਦਾ, ਜਿਸ ਦੇ ਆਧਾਰ ਦੇ ਉੱਤੇ jammu kashmir ਤੇ ਪੰਜਾਬ ਦਾ ਜਿਹੜਾ ਇਹ ਰੌਲਾ ਪਿਆ, ਇਸ ਤੋਂ ਆਉਂਦੇ ਸਮੇਂ ਵਿੱਚ SYL ਦਾ ਭਵਿੱਖ ਜਿਹੜਾ ਉਹ ਸਮਝਿਆ ਜਾ ਸਕਦਾ ਜਾਂ ਵਾਚਿਆ ਜਾ ਸਕਦਾ, ਜਾਂ ਦੋ ਸੂਬੇ ਜਿਹੜੇ ਪੰਜਾਬ ਤੇ ਹਰਿਆਣਾ ਨੇ, ਇਹਨਾਂ ਦੋਵਾਂ ਦੇ ਹੁਣ ਤੱਕ ਚੱਲੇ ਡਿਸਪਿਊਟ ਨੂੰ ਲੈ ਕੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ ਜਾਂ ਬਹੁਤ ਸਾਰਾ ਇਨਸਾਈਟ ਜਿਹੜਾ ਆ ਉਹ ਭਵਿੱਖ ਦਾ ਪ੍ਰਤੀਤ ਹੋ ਰਿਹਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੀ 113 ਕਿਲੋਮੀਟਰ ਲੰਬੀ ਕਨਾਲ ਦੇ ਵਿੱਚ ਪਾਣੀ ਵਹੇਗਾ ਇਹਨਾਂ ਤਿੰਨ ਸੋ ਕਾਲਡ ਵੈਸਟਰਨ ਰਿਵਰਸ ਦਾ? ਔਰ ਦੂਸਰੀ ਗੱਲ, SYL ਨੂੰ ਲੈ ਕੇ ਸੈਂਟਰ ਗਵਰਨਮੈਂਟ ਜੇ ਮੀਡੀਏਸ਼ਨ ਕਰਦੀ ਹੈ ਤਾਂ ਕੀ ਇਸ ਦੇ ਵਿੱਚ ਫੈਸਲਾ ਨਿਕਲਦਾ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ। ਜਦੋਂ ਤੋਂ ਇੰਡਸ ਵਾਟਰ ਟ੍ਰੀਟੀ ਨੂੰ ਸਸਪੈਂਡ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀਆਂ ਵੈਸਟਰਨ ਰਿਵਰਸ ਅਖਾਈਆਂ ਜਾਂਦੀਆਂ ਸੀ, ਉਹਨਾਂ ਦੇ ਪਾਣੀ ਨੂੰ ਕਿਸ ਤਰ੍ਹਾਂ ਭਾਰਤ ਵਰਤੇਗਾ, ਇਹਦੇ ਉੱਤੇ ਫੈਸਲੇ ਕੀਤੇ ਜਾ ਰਹੇ ਸੀ। ਇਹਦੇ ਉੱਤੇ ਲਗਾਤਾਰ ਬ੍ਰੇਨਸਟਾਰਮਿੰਗ ਕੀਤੀ ਜਾ ਰਹੀ ਸੀ, ਲਗਾਤਾਰ ਵਿਚਾਰ ਹੋ ਰਹੇ ਸੀ, ਚਰਚਾਵਾਂ ਹੋ ਰਹੀਆਂ ਸੀਗੀਆਂ ਔਰ ਆਖਰਕਾਰ ਇਹ ਫੈਸਲਾ ਲਿਆ ਗਿਆ ਕਿ ਇੱਕ 113 ਕਿਲੋਮੀਟਰ ਦੀ ਕਨਾਲ ਜਿਹੜੀ ਹੈ ਉਹ jammu kashmir ਦੇ ਵਿੱਚੋਂ ਕੱਢੀ ਜਾਵੇਗੀ, ਜਿਸ ਦੇ ਜ਼ਰੀਏ ਪੰਜਾਬ, ਹਰਿਆਣਾ ਅਤੇ ਰਾਜਸਥਾਨ ਨੂੰ ਇਹਨਾਂ ਤਿੰਨ ਰਿਵਰਸ ਦੇ ਵਿੱਚੋਂ, ਇਹਨਾਂ ਤਿੰਨ ਨਹਿਰਾਂ ਦੇ ਵਿੱਚੋਂ ਪਾਣੀ ਜਿਹੜਾ ਉਹ ਡਾਇਵਰਟ ਕਰਕੇ ਦਿੱਤਾ ਜਾਵੇਗਾ। ਯਾਨੀ ਕਿ ਭਾਰਤ ਦੇਸ਼ ਦਾ ਜਿਹੜਾ ਪਾਣੀ ਆ ਉਹ ਭਾਰਤ ਦੇਸ਼ ਦੇ ਵਿੱਚ ਹੀ ਵਰਤ ਲਿਆ ਜਾਵੇਗਾ। ਪਰ ਇਸ ਉੱਤੇ ਹੁਣ jammu kashmir ਦੇ CM ਨੂੰ ਇਤਰਾਜ਼ ਹੈ। ਉਮਰ ਅਬਦੁੱਲਾ ਦੇ ਵੱਲੋਂ ਵੱਡੀ ਟਿੱਪਣੀ ਕਰ ਦਿੱਤੀ ਗਈ ਹੈ ਔਰ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਹੈ ਉਮਰ ਅਬਦੁੱਲਾ ਵੱਲੋਂ ਕਿ jammu kashmir ਪੰਜਾਬ ਨੂੰ ਪਾਣੀ ਨਹੀਂ ਦੇਵੇਗਾ। ਹੈਰਾਨੀ ਦੀ ਗੱਲ ਹੈ, ਇਸ ਉੱਤੇ ਵੈਸੇ ਹੁਣ ਪ੍ਰਤੀਕਰਮ ਜਿਹੜਾ ਆ ਉਹ ਪੰਜਾਬ ਦੇ Governor ਦੇ ਵੱਲੋਂ ਵੀ ਦਿੱਤਾ ਗਿਆ। ਇਸ ਉੱਤੇ ਗੁਲਾਬ ਚੰਦ ਕਟਾਰੀਆ ਕੀ ਬੋਲੇ ਨੇ, Governor ਪੰਜਾਬ ਕੀ ਬੋਲੇ ਨੇ, ਉਹ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਉਮਰ ਅਬਦੁੱਲਾ ਦਾ ਤਰਕ ਤੁਹਾਨੂੰ ਦੱਸ ਦਿੰਨੇ ਆ ਕਿ ਉਮਰ ਅਬਦੁੱਲਾ ਕਿਸ ਆਧਾਰ ਦੇ ਉੱਤੇ ਮਨਾ ਕਰ ਰਹੇ ਨੇ। ਦਰਅਸਲ ਉਮਰ ਅਬਦੁੱਲਾ ਨੇ ਆਪਣੇ ਬਿਆਨ ਦੇ ਵਿੱਚ ਸਾਫ਼ ਜ਼ਾਹਿਰ ਕੀਤਾ ਕਿ ਸਾਨੂੰ ਬਹੁਤ ਮੁਸ਼ੱਕਤ ਦੇ ਨਾਲ ਇੱਕ ਆਰਜ਼ੀ ਜੰਗ ਲੜਨ ਤੋਂ ਮਗਰੋਂ ਕੁਝ ਪਾਣੀ ਨਸੀਬ ਹੋਣਾ ਸ਼ੁਰੂ ਹੋਇਆ ਸੀ। ਇੱਥੇ ਜ਼ਿਕਰ ਕੀਤਾ ਗਿਆ ਸ਼ਾਹਪੁਰ ਕੰਡੀ ਬੈਰੀਅਰ ਦਾ ਜਿਹੜਾ ਡਿਸਪਿਊਟ ਸੀਗਾ ਔਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਹੁਣ ਅਸੀਂ ਇੱਕ ਬੂੰਦ ਵੀ ਪਾਣੀ ਡਾਇਵਰਟ ਨਹੀਂ ਕਰਾਂਗੇ, ਪੰਜਾਬ ਨੂੰ ਇੱਕ ਬੂੰਦ ਵੀ ਪਾਣੀ jammu kashmir ਨਹੀਂ ਦੇਵੇਗਾ। ਇਹ ਸਾਫ਼ ਤੌਰ ਦੇ ਉੱਤੇ ਉਮਰ ਅਬਦੁੱਲਾ ਦੇ ਬਿਆਨ ਨੇ। ਪਰ ਇਸ ਤੋਂ ਬਾਅਦ ਪੰਜਾਬ ਦਾ ਪ੍ਰਤੀਕਰਮ ਵੀ ਸਾਹਮਣੇ ਆਇਆ। ਪਰ ਉਸ ਤੋਂ ਠੀਕ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਇਹ ਸ਼ਾਹਪੁਰ ਕੰਡੀ ਡਿਸਪਿਊਟ ਇੱਥੇ ਜ਼ਿਕਰ ਕੀਤਾ ਗਿਆ, ਉਹ ਡਿਸਪਿਊਟ ਕੀ ਹੈਗਾ, ਉਸ ਡਿਸਪਿਊਟ ਦੇ ਕਾਰਨ jammu kashmir ਨੂੰ ਕਿਸ ਤਰ੍ਹਾਂ ਪਾਣੀ ਮਿਲਣਾ ਸ਼ੁਰੂ ਹੋਇਆ, ਕਿਸ ਤਰ੍ਹਾਂ ਇਹਦੀ ਮੀਡੀਏਸ਼ਨ ਹੋਈ, ਇਹ ਵਿਵਾਦ ਕੀ ਸੀ, jammu kashmir ਦੇ ਕੋਲ ਪਾਣੀ ਕਿਉਂ ਨਹੀਂ ਸੀ, ਜਿਸ ਦਾ ਜ਼ਿਕਰ ਉਮਰ ਅਬਦੁੱਲਾ ਨੇ ਕੀਤਾ। ਦਰਅਸਲ ਸ਼ਾਹਪੁਰ ਕੰਡੀ ਡਿਸਪਿਊਟ ਜਿਹੜਾ ਹੈ ਇੱਕ ਲੰਮੇ ਸਮੇਂ ਤੋਂ ਚੱਲਿਆ ਡਿਸਐਗਰੀਮੈਂਟ ਕਿਹਾ ਜਾ ਸਕਦਾ ਹੈ ਇੰਡੀਆ ਦੀਆਂ ਦੋ ਸਟੇਟਸ, ਭਾਰਤ ਦੀਆਂ ਦੋ ਸਟੇਟਸ, ਭਾਰਤ ਦੇ ਦੋ ਸੂਬੇ ਪੰਜਾਬ ਅਤੇ jammu kashmir ਦੇ ਵਿੱਚ, ਜਿਹੜਾ ਕਿ ਹੁਣ jammu kashmir ਤੇ ਲੱਦਾਖ ਦੋ ਯੂਨੀਅਨ ਟੈਰੀਟਰੀਜ਼ ਬਣ ਚੁੱਕਿਆ ਹੈ। ਇਹਨਾਂ ਦੋਵਾਂ ਸਟੇਟਸ ਦੇ ਵਿੱਚ ਡਿਸਪਿਊਟ ਹੋ ਗਿਆ ਸੀ, ਡਿਸਐਗਰੀਮੈਂਟ ਹੋ ਗਿਆ ਸੀਗਾ ਇੱਕ ਵਾਟਰ ਸ਼ੇਅਰਿੰਗ ਐਗਰੀਮੈਂਟ ਦੇ ਤਹਿਤ ਪ੍ਰੋਜੈਕਟ ਦੀ ਕੰਸਟਰਕਸ਼ਨ ਨੂੰ ਲੈ ਕੇ। ਰਾਵੀ ਦਰਿਆ ਦੇ ਉੱਤੇ ਇਹ ਕੰਸਟਰਕਸ਼ਨ ਜਿਹੜੀ ਹੈ ਉਹ ਹੋਣੀ ਸੀਗੀ। ਸ਼ਾਹਪੁਰ ਕੰਡੀ ਡੈਮ ਇਸ ਨੂੰ ਕਿਹਾ ਜਾ ਰਿਹਾ ਸੀ ਔਰ ਇਸ ਡੈਮ ਦੀ ਪ੍ਰੋਡਕਸ਼ਨ ਉੱਤੇ, ਕੰਸਟਰਕਸ਼ਨ ਦੇ ਉੱਤੇ ਵਿਵਾਦ ਹੋ ਗਿਆ ਸੀ, ਜਿਹੜਾ ਡਿਸਐਗਰੀਮੈਂਟ ਅਲਟੀਮੇਟਲੀ ਇੱਥੇ ਜ਼ਿਕਰ ਕੀਤਾ ਗਿਆ। ਸ਼ਾਹਪੁਰ ਕੰਡੀ ਡੈਮ ਜਿਹੜਾ ਉਹ ਗੁਰਦਾਸਪੁਰ ਦੇ ਵਿੱਚ ਸਿਚੁਏਟਡ ਹੈਗਾ, ਉੱਥੇ ਇਹ ਮੌਜੂਦ ਹੈ, ਜੋ ਕਿ jammu kashmir ਬਾਰਡਰ ਦੇ ਨਾਲ ਲੱਗਦਾ ਹੈ। ਇਹ ਇੱਕ ਇੰਟਰਸਟੇਟ ਰਿਵਰ ਪ੍ਰੋਜੈਕਟ ਹੈਗਾ ਰਾਵੀ ਦਰਿਆ ਦੇ ਉੱਤੇ। ਉਹ ਦਰਿਆ ਜਿਹੜਾ ਹਿਮਾਚਲ ਦੇ ਵਿੱਚੋਂ ਓਰੀਜੀਨੇਟ ਹੁੰਦਾ ਤੇ ਅੱਗੇ ਪਾਕਿਸਤਾਨ ਜਾਂਦਾ ਹੁੰਦਾ ਸੀ, ਪਰ ਹੁਣ ਜਿਹੜਾ ਇੰਡਸ ਵਾਟਰ ਟ੍ਰੀਟੀ ਸਸਪੈਂਡ ਹੋਇਆ, ਉਸ ਦੇ ਤਹਿਤ ਜਿਹੜਾ ਪਾਣੀ ਉਹ ਅੱਗੇ ਨਹੀਂ ਜਾਵੇਗਾ। ਇਸ ਵਾਸਤੇ ਹੁਣ ਇਸ ਦੇ ਵਸੀਲੇ ਲੱਭਦੇ ਹੋਏ 113 ਕਿਲੋਮੀਟਰ ਲੰਮਾ ਕੈਨਾਲ ਬਣਾਇਆ ਜਾਣਾ ਸੀ, ਜਿਸ ਦੇ ਉੱਤੇ ਹੁਣ ਇਤਰਾਜ਼ ਕੀਤਾ ਜਾ ਰਿਹਾ। ਉਮਰ ਅਬਦੁੱਲਾ ਨੇ ਇਸੇ ਡਿਸਐਗਰੀਮੈਂਟ ਦਾ ਹਵਾਲਾ ਦਿੰਦਿਆਂ ਹੋਇਆਂ ਇਹ ਕਿਹਾ ਹੈ ਕਿ ਜਦੋਂ ਇਸ ਨੂੰ ਰਿਜ਼ੋਲਵ ਕੀਤਾ ਗਿਆ, ਕਿਉਂਕਿ ਇਵੈਂਚੁਅਲੀ ਇਹ ਰਿਜ਼ੋਲਵ ਕਰ ਦਿੱਤਾ ਗਿਆ ਸੀ, ਮੀਡੀਏਸ਼ਨ ਕੀਤੀ ਗਈ ਸੀ ਸੈਂਟਰ ਗਵਰਨਮੈਂਟ ਦੇ ਵੱਲੋਂ ਔਰ ਦੋਵੇਂ ਸੂਬਿਆਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਫੈਸਲਾ ਸੁਣਾ ਦਿੱਤਾ ਗਿਆ ਸੀਗਾ, ਤੇ ਉਸ ਤੋਂ ਬਾਅਦ jammu kashmir ਦੇ ਬਕੌਲ ਉਹਨਾਂ ਨੂੰ ਜਿਹੜਾ ਪਾਣੀ ਆ ਉਹ ਅਲਾਟ ਪ੍ਰੋਪਰਲੀ ਹੋਣਾ ਸ਼ੁਰੂ ਹੋ ਗਿਆ ਸੀ। ਪਰ ਇਹ ਇੱਕ ਵੱਖਰਾ ਟੌਪਿਕ ਡਿਸਕਸ਼ਨ ਨੂੰ ਲੈ ਕੇ ਉਮਰ ਅਬਦੁੱਲਾ ਦੇ ਇਸ ਬਿਆਨ ਤੋਂ ਬਾਅਦ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਅਸੀਂ ਇਹਨਾਂ ਤਿੰਨ ਹੁਣ ਤੱਕ ਵੈਸਟਰਨ ਰਿਵਰਸ ਕਹੀਆਂ ਜਾਣ ਵਾਲੀਆਂ ਇਹਨਾਂ ਰਿਵਰਸ ਦੇ ਵਿੱਚੋਂ ਇੱਕ ਬੂੰਦ ਪਾਣੀ ਨਹੀਂ ਦਵਾਂਗੇ, ਇਸ ਦੇ ਉੱਤੇ ਪੰਜਾਬ ਦੇ Governor ਦਾ ਪ੍ਰਤੀਕਰਮ ਆਇਆ। ਹਾਲਾਂਕਿ ਪੰਜਾਬ ਦੇ ਵੱਖ-ਵੱਖ ਲੀਡਰ ਜਿਹੜੇ ਨੇ ਇਸ ਉੱਤੇ ਬਿਆਨ ਦੇ ਰਹੇ ਨੇ। ਹਾਲ ਹੀ ਦੇ ਵਿੱਚ ਰਵਨੀਤ ਬਿੱਟੂ ਨੇ ਵੀ ਆਪਣੇ ਅੰਦਾਜ਼ ਦੇ ਵਿੱਚ ਬਿਆਨ ਦਿੱਤਾ ਹੈ ਔਰ ਦੂਸਰੇ ਪਾਸੇ ਹੁਣ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਵੀ, ਪੰਜਾਬ ਦੇ Governor ਵੱਲੋਂ ਵੀ ਇਸ ਉੱਤੇ ਟਿੱਪਣੀ ਕੀਤੀ ਗਈ ਹੈ। ਕੀ ਕੁਝ ਬੋਲੇ ਨੇ, ਆਓ ਤੁਹਾਨੂੰ ਉਹ ਵੀ ਪੜ੍ਹ ਕੇ ਦੱਸਦੇ ਹਾਂ। ਨਿਊਜ਼ ਰਿਪੋਰਟਸ ਦੇ ਮੁਤਾਬਕ ਗੁਲਾਬ ਚੰਦ ਕਟਾਰੀਆ ਵੱਲੋਂ ਇਹ ਕਿਹਾ ਗਿਆ ਕਿ ਉਹ ਇਸ ਤਰ੍ਹਾਂ ਨਹੀਂ ਸੋਚਦੇ ਕਿ ਪਾਣੀ ਦੀ ਸਪਲਾਈ ਕਿਸੇ ਦੇ ਕਹਿਣ ਦੇ ਉੱਤੇ ਅਜਾਈਂ ਰੋਕੀ ਜਾ ਸਕਦੀ ਹੈ। ਹਾਂ, ਜੇ ਇਹ ਡਿਸਪਿਊਟ ਦੋ ਮੁਲਕਾਂ ਦੇ ਵਿਚਾਲੇ ਹੁੰਦਾ ਤੇ ਇਹ ਐਕਸੈਪਟੇਬਲ ਸੀ, ਉਹ ਕਹਿੰਦੇ ਨੇ ਕਿ ਉਸ ਵੇਲੇ ਇਹ ਸਮਝ ਸਕਦੇ ਸੀ, ਬਟ ਇੱਕੋ ਕੰਟਰੀ ਦੇ ਵਿੱਚ ਇਸ ਤਰ੍ਹਾਂ ਦਾ ਡਿਸਪਿਊਟ ਪੋਸੀਬਲ ਨਹੀਂ ਹੈ। ਨਿਊਜ਼ ਰਿਪੋਰਟਸ ਦੇ ਮੁਤਾਬਕ ਉਹਨਾਂ ਨੇ ਇਹ ਵੀ ਕਿਹਾ ਕਿ ਇੱਕੋ ਮੁਲਕ ਵਿੱਚ ਪਾਣੀਆਂ ਉੱਤੇ ਦੋ ਸੂਬਿਆਂ ਨੂੰ ਵੱਖ-ਵੱਖ ਕਿਸਮ ਦਾ ਅਹੁਦਾ ਦੇਣਾ ਜਾਂ ਅਧਿਕਾਰ ਦੇਣਾ, ਇਹ ਵੀ ਜਾਇਜ਼ ਗੱਲ ਨਹੀਂ ਹੋਵੇਗੀ ਔਰ ਇਹ ਸਾਫ਼ ਕਿਹਾ ਕਿ ਇਹ ਸਾਡਾ ਕਲਚਰ ਨਹੀਂ ਹੈ। ਸਾਫ਼ ਤੌਰ ਦੇ ਉੱਤੇ ਇੱਕ ਜਵਾਬ ਦੇ ਦਿੱਤਾ ਗਿਆ। ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਦੁਬਾਰਾ ਸੈਂਟਰ ਗਵਰਨਮੈਂਟ ਮੀਡੀਏਸ਼ਨ ਕਰੇਗੀ ਜਾਂ ਫਿਰ ਇਸ ਕਨਾਲ ਨੂੰ ਰੋਕ ਦਿੱਤਾ ਜਾਵੇਗਾ। ਇੱਕ ਪਾਸੇ ਤਾਂ ਇਹ ਮਾਮਲਾ ਹੈਗਾ ਜਿੱਥੇ ਗੁਲਾਬ ਚੰਦ ਕਟਾਰੀਆ ਦਾ ਇਹ ਬਿਆਨ ਆਉਂਦਾ, ਇਹ ਟਿੱਪਣੀ ਆਉਂਦੀ ਹੈ, ਪਰ ਇਸ ਨੂੰ ਪੰਜਾਬ ਤੇ ਹਰਿਆਣੇ ਦੇ ਸੰਦਰਭ ਦੇ ਵਿੱਚ ਵੀ ਵੇਖਿਆ ਜਾਣਾ ਚਾਹੀਦਾ ਹੈ, ਕਿਉਂਕਿ ਪੰਜਾਬ ਅਤੇ ਹਰਿਆਣੇ ਵਿਚਾਲੇ ਜਿਹੜਾ ਡਿਸਪਿਊਟ ਸੀ ਪਾਣੀ ਦਾ, SYL ਦਾ, ਉਹ ਗੁਲਾਬ ਚੰਦ ਕਟਾਰੀਆ ਦੇ ਬਿਆਨ ਤੋਂ ਬਾਅਦ ਇੱਕ ਵੱਖਰਾ ਰੂਪ ਅਖਤਿਆਰ ਕਰ ਸਕਦਾ ਹੈ, ਕਿਉਂਕਿ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਇੱਕੋ ਮੁਲਕ ਦੇ ਵਿੱਚ ਦੋ ਸੂਬੇ ਜਿਹੜੇ ਨੇ ਉਹ ਵਾਟਰ ਸ਼ੇਅਰਿੰਗ ਨੂੰ ਲੈ ਕੇ ਇਸ ਤਰ੍ਹਾਂ ਨਹੀਂ ਲੜ ਸਕਦੇ, ਨਾ ਹੀ ਲੜਨਾ ਚਾਹੀਦਾ, ਨਾ ਹੀ ਸਾਡਾ ਕਲਚਰ ਹੈ। ਜਿਸ ਤੋਂ ਇਹ ਸਾਫ਼ ਕਲੀਅਰ ਹੁੰਦਾ ਹੈ ਕਿ ਪੰਜਾਬ ਦੇ Governor ਵੀ ਇਸ ਹੱਕ ਦੇ ਵਿੱਚ ਨੇ ਕਿ ਦੋ ਸੂਬਿਆਂ ਦੇ ਵਿਚਾਲੇ ਪਾਣੀ ਸ਼ੇਅਰ ਨੂੰ ਲੈ ਕੇ ਵਿਵਾਦ ਨਹੀਂ ਹੋਣਾ ਚਾਹੀਦਾ, ਜਿਸ ਦੇ ਆਧਾਰ ਦੇ ਉੱਤੇ jammu kashmir ਤੇ ਪੰਜਾਬ ਦਾ ਜਿਹੜਾ ਇਹ ਰੌਲਾ ਪਿਆ, ਇਸ ਤੋਂ ਆਉਂਦੇ ਸਮੇਂ ਵਿੱਚ SYL ਦਾ ਭਵਿੱਖ ਜਿਹੜਾ ਉਹ ਸਮਝਿਆ ਜਾ ਸਕਦਾ ਜਾਂ ਵਾਚਿਆ ਜਾ ਸਕਦਾ, ਜਾਂ ਦੋ ਸੂਬੇ ਜਿਹੜੇ ਪੰਜਾਬ ਤੇ ਹਰਿਆਣਾ ਨੇ, ਇਹਨਾਂ ਦੋਵਾਂ ਦੇ ਹੁਣ ਤੱਕ ਚੱਲੇ ਡਿਸਪਿਊਟ ਨੂੰ ਲੈ ਕੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ ਜਾਂ ਬਹੁਤ ਸਾਰਾ ਇਨਸਾਈਟ ਜਿਹੜਾ ਆ ਉਹ ਭਵਿੱਖ ਦਾ ਪ੍ਰਤੀਤ ਹੋ ਰਿਹਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੀ 113 ਕਿਲੋਮੀਟਰ ਲੰਬੀ ਕਨਾਲ ਦੇ ਵਿੱਚ ਪਾਣੀ ਵਹੇਗਾ ਇਹਨਾਂ ਤਿੰਨ ਸੋ ਕਾਲਡ ਵੈਸਟਰਨ ਰਿਵਰਸ ਦਾ? ਔਰ ਦੂਸਰੀ ਗੱਲ, SYL ਨੂੰ ਲੈ ਕੇ ਸੈਂਟਰ ਗਵਰਨਮੈਂਟ ਜੇ ਮੀਡੀਏਸ਼ਨ ਕਰਦੀ ਹੈ ਤਾਂ ਕੀ ਇਸ ਦੇ ਵਿੱਚ ਫੈਸਲਾ ਨਿਕਲਦਾ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।